ਵੀ ਪੰਜਾਬ ਪੁਲਿਸ ਤੋਂ ਕੁਝ ਨਹੀਂ ਲੁਕਿਆ। ਜਿਹੜੇ ਇਹ ਕੱਲ ਗੋਲੀ ਚਲਾ ਕੇ ਗਏ ਨੇ, ਸਭ ਇਹਨਾਂ ਦੇ ਆਪ ਦੇ ਪਾਲੇ ਹੋਏ ਬੰਦੇ ਨੇ। ਅੱਜ ਤੋਂ ਲਗਭਗ 40-42 ਸਾਲ ਪਹਿਲਾਂ ਦੀ ਗੱਲ ਹੈ, ਬਾਊ ਕਦਾਰਨਾਥ ਜੀ ਦੀ ਇਸੇ ਮੰਡੀ ਦੇ ਖੂੰਜੇ 'ਚ ਗੋਲੀਬਾਰੀ ਕਰਕੇ ਹੱਤਿਆ ਕਰ ਦਿੱਤੀ ਸੀ। ਉਸੇ ਕੇਸ ਦੇ ਵਿੱਚ ਉਸੇ ਦੁਕਾਨ ਤੇ ਕੱਲ ਗੋਲੀਬਾਰੀ ਹੋਈ ਹੈ। ਵੀ ਪੰਜਾਬ ਦੀ ਪੁਲਿਸ ਸਭ ਤੋਂ ਵੱਧ ਤਾਕਤਵਰ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ ਪੁਲਿਸ ਗਿਣੀ ਗਈ ਹੈ, ਲੇਕਿਨ ਅੱਜ ਹਿੰਦੁਸਤਾਨ ਦੇ ਵਿੱਚ ਮੈਂ ਸਮਝਦਾ ਵੀ ਪੰਜਾਬ ਦੀ ਪੁਲਿਸ ਸਭ ਤੋਂ ਨਿਕੰਮੀ ਹੋ ਰਹੀ ਹੈ। ਇਹ ਸ਼ੁਰੂਆਤ ਨਹੀਂ, ਇਹ ਕਿਤੇ ਬਹੁਤ ਵੱਡਾ ਅੱਤਵਾਦ ਦਾ ਰੂਪ ਧਾਰਨ ਨਾ ਕਰ ਲੇ ਕਿ ਪੰਜਾਬ ਨੂੰ ਕਿਤੇ ਉਹ ਦਿਨ ਨਾ ਦੇਖਣੇ ਪੈ ਜਾਣ ਜੋ ਅੱਜ ਤੋਂ ਕਈ ਸਾਲ ਪਹਿਲਾਂ ਅੱਤਵਾਦੀਆਂ ਵੇਲੇ ਸੀਗੇ। ਇਹ ਜਿਹੇ ਵਾਰਦਾਤਾਂ ਤੋਂ ਨਿੱਤ ਪ੍ਰਤੀ ਦਿਨ ਗੈਂਗਸਟਰ ਜੇ ਇਦਾਂ ਹੀ ਵਧੂਗਾ, ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ। ਕੱਲ ਦੀ ਘਟਨਾ ਬਾਰੇ ਸਾਰੇ ਬੁਲਾਰਿਆਂ ਨੇ ਡਿਟੇਲ 'ਚ ਤੁਹਾਨੂੰ ਦੱਸ ਹੀ ਦਿੱਤਾ, ਤੁਹਾਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਅੱਜ ਤੋਂ ਲਗਭਗ 5-6 ਸਾਲ ਪਹਿਲਾਂ ਸਾਹਮਣੀ ਮੰਡੀ ਦੇ ਵਿੱਚ ਰਾਤ ਨੂੰ ਚੋਰੀਆਂ ਹੋਈਆਂ ਸੀ ਤਿੰਨ ਦੁਕਾਨਾਂ ਤੇ। ਮੈਂ ਗੱਲ ਕਰੂੰਗਾ, ਪੰਜਾਬ ਪੁਲਿਸ ਤੇ ਲੈ ਕੇ ਆਉਂਗਾ। ਸਾਹਮਣੀ ਮੰਡੀ ਦੇ ਵਿੱਚ ਤਿੰਨ ਚਾਰ ਦੁਕਾਨਾਂ ਦੇ ਚੋਰੀਆਂ ਹੋਈਆਂ ਸੀ। ਇੱਥੇ ਸਿਟੀ 1 ਦੇ ਵਿੱਚ ਸਰਦਾਰ ਹਰਪਾਲ ਸਿੰਘ ਐਸਐਚਓ ਹੁੰਦੇ ਸੀ। ਜਦੋਂ ਮੇਰੇ ਦੋਸਤ ਦਾ ਫੋਨ ਆਇਆ, ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਨੇ ਇੱਕੋ ਗੱਲ ਕਹੀ, ਕਹਿੰਦੇ ਟੋਨੀ ਮੈਨੂੰ 24 ਘੰਟੇ ਦੇ ਦੇ, ਸਵੇਰ ਤੱਕ ਦੋਸ਼ੀ ਫੜ ਲਾਂਗੇ। ਮੇਰਾ ਵੀਰ ਲਵੇ ਬੈਠਾ ਮੇਰੇ ਸਾਹਮਣੇ, ਮੰਗੀ ਵਿਨੋਦ ਮੰਗੀ ਨਗਲੇ ਵਾਲਾ ਨਹੀਂ, ਇਹਨਾਂ ਦੇ ਗੁਆਂਢ ਦੇ ਵਿੱਚ ਹੋਈਆਂ ਸੀ ਚੋਰੀਆਂ। ਮਹਾਂ ਜੀ 24 ਘੰਟੇ ਦਿੱਤੇ, ਅਗਲੇ ਦਿਨ ਸਵੇਰੇ 9:30 ਵਜੇ 10 ਵਜੇ ਦੇ ਆਸ-ਪਾਸ ਹਰਪਾਲ ਸਿੰਘ ਜੀ ਦਾ ਫੋਨ ਆਇਆ, ਕਹਿੰਦਾ ਟੋਨੀ ਥਾਣੇ ਆ ਜਾਓ, ਚੋਰ ਫੜ ਲਏ। 24 ਘੰਟੇ ਬੀਤੇ ਨਹੀਂ, 24 ਘੰਟੇ ਤੋਂ ਪਹਿਲਾਂ ਪਹਿਲਾਂ ਚੋਰ ਫੜ ਲਏ। ਜਿਹੜਾ ਸਮਾਨ ਚੋਰੀ ਹੋਇਆ ਸੀ ਸਾਹਮਣੇ ਐ ਸ਼ੀਸ਼ੇ ਵਾਂਗੂ ਮੈਨੂੰ ਦਿਖਾਇਆ ਵੀ ਆਹ ਇਹਨਾਂ ਤੋਂ ਸਮਾਨ ਬਰਾਮਦ ਹੋਇਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਪੰਜਾਬ ਪੁਲਿਸ ਤੋਂ ਕੁਝ ਨਹੀਂ ਲੁਕਿਆ। ਜਿਹੜੇ ਇਹ ਕੱਲ ਗੋਲੀ ਚਲਾ ਕੇ ਗਏ ਨੇ ਜਾਂ ਅੱਜ ਤੋਂ 2 3 4 ਦਿਨ ਪਹਿਲਾਂ ਮਾਨਸਾ ਦੇ ਵਿੱਚ 4-5 ਚੋਰੀਆਂ ਹੋਈਆਂ ਨੇ, ਇਹਨਾਂ ਤੋਂ ਕੁਝ ਨਹੀਂ ਲੁਕਿਆ। ਸਭ ਇਹਨਾਂ ਦੇ ਆਪ ਦੇ ਪਾਲੇ ਹੋਏ ਬੰਦੇ ਨੇ, ਸਾਰੇ ਬੁਲਾਰੇ ਪਹਿਲਾਂ ਦੱਸ ਕੇ ਗਏ ਨੇ।
ਇੱਕ ਹੋਰ ਹੈ ਵੀ ਪੰਜਾਬ ਦੀ ਪੁਲਿਸ ਸਭ ਤੋਂ ਵੱਧ ਤਾਕਤਵਰ, ਜਿਹਦੇ ਨਾਮ ਤੋਂ ਡਰਦੇ ਸੀ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ ਪੁਲਿਸ ਗਿਣੀ ਗਈ ਹੈ। ਲੇਕਿਨ ਅੱਜ ਹਿੰਦੁਸਤਾਨ ਦੇ ਵਿੱਚ ਮੈਂ ਸਮਝਦਾ ਵੀ ਪੰਜਾਬ ਦੀ ਪੁਲਿਸ ਸਭ ਤੋਂ ਨਿਕੰਮੀ ਹੋ ਰਹੀ ਹੈ। ਕਿਉਂ? ਇੱਥੋਂ ਦੀ ਸਰਕਾਰ ਨਿਕੰਮੀ ਹੈ, ਸਰਕਾਰ ਕਰਕੇ ਸਾਰਾ ਪ੍ਰਸ਼ਾਸਨ ਨਿਕੰਮਾ ਹੈ। ਇੱਕ ਹੋਰ ਮੈਂ ਗੱਲ ਕਰੂੰਗਾ ਵੀ ਜੋ ਕੱਲ ਸਾਡੇ ਛੋਟੇ ਭਾਈ ਤੇ ਅਟੈਕ ਹੋਇਆ, ਨੀਟੂ ਖਿਆਲੇ ਵਾਲੇ ਤੇ ਗੋਲੀਬਾਰੀ ਵੱਜੀ ਹੈ, ਅੱਜ ਤੋਂ ਲਗਭਗ 40-42 ਸਾਲ ਪਹਿਲਾਂ ਦੀ ਗੱਲ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੀ ਹੋਊਗਾ। ਬਾਊ ਕੇਦਾਰਨਾਥ ਜੀ ਦੀ ਇਸੇ ਮੰਡੀ ਦੇ ਖੂੰਜੇ 'ਚ ਗੋਲੀਬਾਰੀ ਕਰਕੇ ਹੱਤਿਆ ਕਰ ਦਿੱਤੀ ਸੀ। ਉਸੇ ਕੇਸ ਦੇ ਵਿੱਚ ਉਸੇ ਦੁਕਾਨ ਤੇ ਨੀਟੂ ਦੇ ਫਾਦਰ ਨੀਟੂ ਖਿਆਲੇ ਵਾਲਾ, ਜਿਹਦੀ ਦੁਕਾਨ ਤੇ ਕੱਲ ਗੋਲੀਬਾਰੀ ਹੋਈ ਹੈ, ਭਗੀਰਥ ਲਾਲ ਜੀ ਖਿਆਲੇ ਵਾਲੇ, ਉਹਨਾਂ ਤੇ ਵੀ ਗੋਲੀਆਂ ਵੱਜੀਆਂ ਸੀ। ਬਾਊ ਕੇਦਾਰਨਾਥ ਜੀ ਦੀ ਡੈਥ ਹੋ ਗਈ ਸੀ ਤੇ ਬਾਊ ਭਗੀਰਥ ਲਾਲ ਜੀ ਗੋਇਲ ਬਚ ਗਏ ਸੀ। ਮੈਂ ਇਸ ਗੱਲ ਤੇ ਆਉਣਾ ਕਿ ਇਹ ਸ਼ੁਰੂਆਤ ਨਹੀਂ, ਇਹ ਕਿਤੇ ਬਹੁਤ ਵੱਡਾ ਅੱਤਵਾਦ ਦਾ ਰੂਪ ਧਾਰਨ ਨਾ ਕਰ ਲੇ। ਇਹ ਜਿਹੇ ਵਾਰਦਾਤਾਂ ਤੋਂ ਨਿੱਤ ਪ੍ਰਤੀ ਦਿਨ ਗੈਂਗਸਟਰ ਜੇ ਇਦਾਂ ਹੀ ਵਧੂਗਾ, ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ। ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ ਇਹਨਾਂ ਗੈਂਗਸਟਰਵਾਦ ਨੂੰ, ਇਹ ਜਿਹੜੇ ਦੋਸ਼ੀ ਨੇ ਜਾਂ ਚੋਰੀ ਕਰਦੇ ਨੇ ਜਾਂ ਨਸ਼ਾ ਫੈਲਾਉਂਦੇ ਨੇ, ਨਸ਼ਾ ਵੇਚਦੇ ਨੇ, ਉਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਨੱਥ ਪਾ ਕੇ ਪੰਜਾਬ ਦੇ ਨਿਵਾਸੀਆਂ ਨੂੰ ਅਮਨ ਕਾਨੂੰਨ ਦਾ ਰਾਜ ਦਿੱਤਾ ਜਾਵੇ, ਤਾਂ ਕਿ ਪੰਜਾਬ ਦਾ ਹਰੇਕ ਵਸਨੀਕ, ਦੇਖੋ ਪੰਜਾਬ ਦੇ ਵਸਨੀਕ ਨੇ ਅੱਤਵਾਦ ਆਪਣੇ ਪਿੰਡੇ ਤੇ ਹੰਢਾਇਆ ਹੈ। ਜਿਨ੍ਹਾਂ ਨੇ ਅੱਤਵਾਦ ਵੇਲੇ ਆਪਣਾ ਜਾਨ ਵਾ ਮਾਲ ਦਾ ਨੁਕਸਾਨ ਉਠਾਇਆ, ਉਹਨਾਂ ਨੂੰ ਪਤਾ ਹੈ ਵੀ ਅੱਤਵਾਦ ਦਾ ਕੀ ਸਮਾਂ ਸੀ, ਅੱਤਵਾਦ ਦੇ ਵੇਲੇ ਕੀ ਨੁਕਸਾਨ ਉਠਾਉਣਾ ਪਿਆ। ਬੇਨਤੀ ਇਹੀ ਕਰਦੇ ਹਾਂ ਕਿ ਪੰਜਾਬ ਨੂੰ ਕਿਤੇ ਉਹ ਦਿਨ ਨਾ ਦੇਖਣੇ ਪੈ ਜਾਣ ਜੋ ਅੱਜ ਤੋਂ ਕਈ ਸਾਲ ਪਹਿਲਾਂ ਅੱਤਵਾਦੀਆਂ ਵੇਲੇ ਸੀਗੇ। ਇਸ ਕਰਕੇ ਪੰਜਾਬ ਦੇ ਵਿੱਚ ਜਿੰਨੇ ਵੀ ਇਹ ਗੈਂਗਸਟਰਵਾਦ ਨੇ ਜਾਂ ਐਦਾਂ ਦੀ ਗੋਲੀਬਾਰੀ ਦੋਸ਼ੀ ਕਰਦੇ ਨੇ, ਇਹਨਾਂ ਨੂੰ ਬਗੈਰ ਕਿਸੇ ਦੇਰੀ ਤੋਂ ਨੱਥ ਪਾ ਕੇ ਪੰਜਾਬ ਦੇ ਲੋਕਾਂ ਨੂੰ ਅਮਨ ਕਾਨੂੰਨ ਦੇ ਸਾਏ ਹੇਠ ਲਿਆਂਦਾ ਜਾਵੇ। ਧੰਨਵਾਦ।